ਸਵਾਗਤ ਆ AULAKH VLOG ਤੇ। ਕਿਸੇ ਵੀਰ ਭਾਈ ਨੇ ਐਡ ਕਰਾਉਣੀ, ਆਪਣੇ ਸੰਪਰਕ ਕਰ ਸਕਦੇ ਆ। ਅਠਾਨਵੇਂ ਇੱਕ ਅੜਤਾਲੀ ਸੰਤਾਲੀ ਵਾਲਾ ਨੰਬਰ ਚੱਲੀ ਜਾਂਦਾ। ਆਪਾਂ ਲੈ ਕੇ ਚਾਰ ਟਰਾਲੇ ਅੱਡੋ ਅੱਡ ਏਰੀਆ ਚੋਂ, ਕਿਸੇ ਨੇ ਘਰੇ ਸੱਦ ਕੇ ਐਡ ਕਰਾਉਣੀ, ਉਹ ਵੀ ਕਰੇ ਆਵਾਂਗੇ। ਨਾਲੇ ਵੀਰੇ ਮੈਨੂੰ ਫੋਨ ਨਾ ਲਾਇਆ ਕਰੋ, ਤੇ ਟਰਾਲੇ ਵਾਲੇ ਦਾ ਨੰਬਰ ਗਾਂਹ ਹੁੰਦਾ, ਟਰੈਕਟਰ ਵਾਲੇ ਦਾ ਨੰਬਰ ਗਾਂਹ ਹੁੰਦਾ, ਤੇ ਮੈਨੂੰ ਫੋਨ ਨਾ ਲਾਇਆ ਕਰੋ। ਤੇ ਆਪਾਂ ਅੱਡੋ ਅੱਡ ਏਰੀਆ 'ਚ ਚਾਰ ਟਰਾਲੇ ਲੈ ਕੇ ਆਏ ਆ ਸਾਰੇ ਪੰਤਾਂ ਦੇ। ਆਹ ਸੋਲਾਂ ਸੱਤ ਟਰਾਲਾ ਡਬਲ ਜੈਕ 'ਚ, ਪਿਓਰ ਟਾਟਾ ਸੇਲ ਦੇ ਮਾਲ 'ਚ, ਦਸ ਇੰਚੀ ਚਾਸੀ 'ਚ ਤੇ ਰੇਲ ਦੇ ਹਿੱਸੇ 'ਚ, ਵੀਹ ਬਾਈ ਦੇ ਬੈਰਿੰਗਾਂ 'ਚ, ਤਿੰਨ ਫੁੱਟ ਬੈੱਡ, ਲੇਜ਼ਰ ਕੱਟ ਦਾ, ਕਵਾ ਟੂ ਕੇ ਦਾ ਰੰਗ ਕੀਤਾ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਹਰਚੋਵਾਲ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਹਰਚੋਵਾਲ, ਉਹਨਾਂ ਦਾ ਟਰਾਲਾ। ਫਰਿੱਜ ਲੱਗੀ ਆ, ਆਹ ਵੇਖ ਸਕਦੇ ਆ। ਕੋਈ ਪੈਗ ਸ਼ੈਗ ਲਾਉਣਾ ਜਾਂ ਕੋਈ ਤੱਤਾ ਠੰਡਾ ਰੱਖਣਾ, ਉਹ ਰੱਖ ਸਕਦੇ ਆ। ਲਾਈਟਾਂ ਸ਼ਾਈਟਾਂ ਲੱਗੀਆਂ ਤੇ ਬੇਲਚੇ ਲੱਗੇ, ਵੀਲ ਕਵਰ ਲੱਗੇ ਆ। ਡਾਲਾ ਤਿੰਨਾਂ ਪਾਸਿਆਂ ਨੂੰ ਖੁੱਲ੍ਹਦਾ, ਆਹ ਵੇਖ ਸਕਦੇ। ਡਾਲੇ ਨੂੰ ਕਲੱਚ ਵੀ ਲੱਗੇ ਆ ਤੇ ਥੱਲੇ ਨੂੰ ਵੀ ਖੁੱਲ੍ਹਦਾ, ਤਾਂਹ ਨੂੰ ਵੀ ਖੁੱਲ੍ਹਦਾ, ਸਾਈਡ ਨੂੰ ਵੀ ਖੁੱਲ੍ਹਦਾ ਤੇ ਲੇਜ਼ਰ ਕੱਟ ਦਾ ਬੈੱਡ ਬਣਿਆ ਵਾ। ਗੰਨ ਸ਼ਨ ਲੱਗੀ ਆ, ਮਗਰ ਟਰੈਕਟਰ ਲੱਗੇ ਆ। ਪੂਰੇ ਸੋਹਣਾ ਟਰਾਲਾ, ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਸਕਦੇ ਆ। ਵੱਡਾ ਟੂਲ ਬਾਕਸ, ਲਾਈਟਾਂ ਸਾਰੇ ਲੱਗਿਆ, ਪੂਰਾ ਪੂਰਾ ਮੋਡੀਫਾਈ ਟਰਾਲਾ। ਰੱਸੇ ਕੱਸਣ ਵਾਲਾ ਵੀ ਲਾਇਆ, ਗੱਠੇ ਕਰਨ ਵਾਲਾ ਵੀ ਲਾਇਆ। ਤੇ ਰੇਟ ਹੈਗਾ ਤਿੰਨ ਲੱਖ ਪੱਚੀ ਹਜ਼ਾਰ ਰੁਪਇਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰੋ, ਪੰਜ ਹਜ਼ਾਰ ਰੁਪਇਆ ਲੈਸ ਕਰਨਗੇ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਹਰਚੋਵਾਲ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਬਹੁਤ ਵੀਰ ਸਸਤੇ ਰੇਟ 'ਚ ਟਰਾਲਾ ਮੰਗਦੇ, ਚੌਦਾਂ ਸੱਤ, ਤੇ ਪੂਰਾ ਭਾਰਾ ਟਰਾਲਾ ਬਣਿਆ ਵਾ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਲ ਦੇ ਹਿੱਸੇ 'ਚ ਆ ਇਹ ਤੇ ਪੂਰੀ ਚਾਦਰ ਲੱਗੀ, ਤਿੰਨ ਫੁੱਟ ਬੈੱਡ ਪੱਤੀ ਵਾਲਾ, ਚੌਦਾਂ ਸੱਤ ਟਰਾਲਾ, ਚੰਗੇ ਟਾਇਰ ਆ ਸੱਤਰ ਪਝੱਤਰ ਪੈਸੇ। ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਜੀਠਾ, ਉਹਨਾਂ ਕੋਲੇ ਖੜਾ ਟਰਾਲਾ ਇਹ, ਪੱਤੀ ਵਾਲਾ ਬੈੱਡ ਆ ਤੇ ਚਾਦਰ ਪੂਰੀ ਵਿੱਚੋਂ ਸਾਫ਼ ਆ, ਪੁਰਾਣਾ ਟਰਾਲਾ। ਤੇ ਕਿਸੇ ਵੀ ਵੀਰ ਭਾਈ ਨੇ, ਦੋ ਹਜ਼ਾਰ ਬਾਈ ਮਾਡਲ ਟਰਾਲਾ ਇਹ, ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ, ਬਹੁਤ ਹੀ ਸਸਤੇ ਰੇਟ 'ਚ। ਤੇ ਤਿੰਨ ਫੁੱਟ ਬੈੱਡ ਰੇਲ ਦੇ ਹਿੱਸੇ 'ਚ ਆ, ਮੱਛੀ ਹੁੱਕ 'ਚ ਆ, ਛਪੰਜਾ ਇੰਚ ਮੱਛੀ ਹੁੱਕ ਆ ਇਹਦੀ। ਤੇ ਆਹ ਵੇਖ ਸਕਦੇ ਗਾਡਰ ਥੱਲਿਓਂ, ਪੂਰਾ ਭਾਰਾ ਟਰਾਲਾ ਬਣਿਆ। ਰੇਟ ਹੈਗਾ ਇਹਦਾ ਟਰਾਲੇ ਦਾ ਇੱਕ ਲੱਖ ਤੇ ਪਝੱਤਰ ਹਜ਼ਾਰ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, ਆਪਣੇ ਨੂੰ ਪੰਜ ਹਜ਼ਾਰ ਰੁਪਇਆ ਲੈਸ ਕਰਨਗੇ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਗਿਆਰਾਂ ਸਾਢੇ ਛੇ ਦਾ ਟਰਾਲਾ ਜੈਕ ਵਾਲਾ ਤੇ ਪੂਰਾ ਭਾਰਾ ਟਰਾਲਾ ਬਣਿਆ ਵਾ। ਅੱਠ ਨੜੀ ਹੱਬ 'ਚ ਆ, ਚਾਰ ਇੰਚੀ ਹਿੱਸੇ 'ਚ ਆ, ਦਸ ਇੰਚੀ ਗਾਡਰਾਂ 'ਚ ਆ। ਡਬਲ ਜੈਕ ਲੱਗਿਆ ਵਾ ਪੰਤਾਲੀ ਟਨ ਵਾਲਾ।
ਤੇ ਪੂਰਾ ਭਾਰਾ ਟਰਾਲਾ ਬਣਿਆ ਵਾ। ਜ਼ਿਲ੍ਹਾ ਗੁਰਦਾਸਪੁਰ। ਇਹ ਕਿਹੜਾ ਮੁੱਢ 'ਚ ਟਰਾਲਾ ਗੁਰਦਾਸਪੁਰ, ਉਹਦਾ ਨਹੀਂ, ਹੋਰ ਬੰਦੇ ਦਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰਦਾ। ਚੈਨਲ ਲੱਗੇ ਆ ਸਾਈਡਾਂ ਤੇ, ਕੋਈ ਗਰਾਰ ਨਹੀਂ ਲੱਗੀ। ਭਾਰਾ ਟਰਾਲਾ ਬਣਿਆ ਮਿੱਟੀ ਵਾਲੇ ਵੀਰਾਂ ਵਾਸਤੇ। ਘਰੇ ਵੀ ਕੰਮ ਲੈ ਸਕਦੇ ਆ, ਮਿੱਟੀ ਵੀ ਢੋ ਸਕਦੇ ਆ। ਪੂਰਾ ਭਾਰਾ ਟਰਾਲਾ, ਥੋੜ੍ਹੀ ਜਿਹੀ ਲਿਖਾਈ ਕਰਨ ਵਾਲੀ, ਨਵਾਂ ਟਰਾਲਾ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਅੱਸੀ ਪੈਸੇ ਟਾਇਰ ਆ ਇਹਦੇ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈਂਦੇ। ਜ਼ਿਲ੍ਹਾ ਗੁਰਦਾਸਪੁਰ। ਛਪੰਜਾ ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪੈਂਦਾ, ਚਾਰ ਇੰਚੀ ਆ। ਡਬਲ ਜੈਕ ਲੱਗਿਆ ਪੰਤਾਲੀ ਟਨ ਵਾਲਾ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਕਿਹੜਾ ਪੈਪ ਆ, ਉਹ ਵੀ ਪੂਰਾ ਹੈਵੀ ਲੱਗਿਆ, ਟਰੈਕਟਰ ਦੇ ਵਿੱਚ ਲੱਗਦਾ ਰਬੜ ਦਾ। ਤੇ ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਮਾਲਕਾਂ ਨੇ। ਤੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਟਰਾਲਾ ਖੜ੍ਹਾ, ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤਿੰਨ ਫੁੱਟ ਬੈੱਡ, ਸਵਾ ਤਿੰਨ ਫੁੱਟ, ਦੋ ਫੁੱਟ ਵਾੜ ਤੇ ਪੱਤੀ ਵਾਲਾ ਬੈੱਡ ਆ। ਆ ਗਈਆਂ ਗਿਆਰਾਂ ਛੇ ਦੀਆਂ ਟਰਾਲੀਆਂ ਤੇ ਕਿਸੇ ਵੀ ਵੀਰ ਭਾਈ ਨੇ ਲੈਣੀਆਂ ਹੋਣ, ਵੀਰ ਨਾਲ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਨੀਠਾ। ਤੇ ਇਹ ਜੈਕ ਵਾਲੀਆਂ ਟਰਾਲੀਆਂ ਗਿਆਰਾਂ ਛੇ ਦੀਆਂ। ਜੋੜਾ ਲੈਣਾ, ਜੋੜਾ ਲੈ ਸਕਦੇ ਆ, ਸਿੰਗਲ ਲੈਣੀ, ਸਿੰਗਲ ਲੈ ਸਕਦੇ ਆ। ਪੂਰੀ ਵਧੀਆ ਟਰਾਲੀਆਂ ਬਣੀਆਂ, ਘਰੇ ਵੀ ਕੰਮ ਲੈ ਸਕਦੇ ਆ ਤੁਸੀਂ ਤੇ ਤੂੜੀ ਵੀ ਢੋ ਸਕਦੇ ਆ ਮੁੜ ਕੇ ਜਾਲੀ ਲਾ ਕੇ। ਜੈਕ ਵਾਲੀਆਂ ਟਰਾਲੀਆਂ, ਇਹਨਾਂ ਦੇ ਡਬਲ ਟਾਇਰ ਵੀ ਹੋ ਜਾਂਦੇ, ਸਿੰਗਲ ਵੀ ਰਹਿੰਦੇ ਆ। ਚਾਰ ਇੰਚੀ ਹਿੱਸੇ 'ਚ ਆ, ਅੱਠ ਇੰਚੀ ਗਾਡਰਾਂ 'ਚ ਆ ਤੇ ਅੱਠ ਨੜੀ ਇਹਦੀ ਹੱਬ 'ਚ ਆ। ਡਬਲ ਟਾਇਰ ਵੀ ਬਣ ਜਾਣਗੇ, ਟਰਾਲਾ ਵੀ ਬਣ ਜੂਗਾ ਤੇ ਊਂ ਵੀ ਬਣ ਜਾਣਗੀਆਂ। ਦੂਜਾ ਤੂੜੀ ਢੋਣ ਨੂੰ ਰੱਖਣੀਆਂ, ਤੂੜੀ ਢੋਣ ਨੂੰ ਵੀ ਰੱਖ ਸਕਦੇ ਆ। ਕਿਸੇ ਵੀ ਵੀਰ ਭਾਈ ਨੇ ਲੈਣੀਆਂ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਨੀਠਾ, ਉੱਥੇ ਖੜ੍ਹੀਆਂ। ਰੇਟ ਇਹਨਾਂ ਦਾ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਮਾਲਕਾਂ ਨੇ। Video like, share, comment, channel follow ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ। ਮਿਲਾਂਗੇ ਨਵੀਂ ਵੀਡੀਓ ਨਾਲ ਸਵੇਰੇ। ਸਤਿ ਸ੍ਰੀ ਅਕਾਲ।